ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਜਰਸੀ ਆ ਗਈਆਂ ਨੇ ਵੀਰੇ, ਉਹ ਟੌਪ ਕਲਾਸ ਆ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀ ਜਾਇਜ਼ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਤੁਸੀਂ ਦੱਸੋ ਠੀਕ ਠਾਕ?
ਵਧੀਆ ਵੀਰੇ, ਵਧੀਆ।
Kuljinder Dairy Farm ਵੇਖਣ ਵਾਲੀ ਸਾਰੀ ਸੰਗਤ ਦਾ ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰਾਂ ਨੂੰ। ਤਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ ਜੇ। ਮੋਬਾਈਲ ਨੰਬਰ 9716858435।
ਵੀਰੇ, ਤਿੰਨ ਪਸ਼ੂ ਆ ਗਏ ਕੋਲ?
ਹਾਂਜੀ, ਤਿੰਨ ਵੀਰ ਜੀ, ਟੌਪ ਕਲਾਸ ਲਿਆਂਦੇ।
ਰੇਟ ਜਾਇਜ਼?
ਰੇਟ ਵੀਰ ਜੀ, ਇਤਨਾ ਡੇਅਰੀ ਵਾਲਾ ਵੀਰ ਪਾਉਂਦਾ ਨਹੀਂਗਾ ਵੀਡੀਓ।
ਹਾਂਜੀ।
ਉਤਨਾ ਹੀ ਵੀ ਛੋਟੇ ਛੋਟੇ ਰੇਟ ਕਰਦੇ ਨੇ।
ਨਿੱਕੇ ਨਿੱਕੇ ਰੇਟ ਹੈ ਨਾ?
ਹਾਂਜੀ ਵੀਰ ਜੀ, ਦੁੱਧ ਦੀ ਆਪਣੀ 2-2 3-3 ਦਿਨਾਂ ਦੀ ਗਾਰੰਟੀ ਹੋਊ ਅਗਲੇ ਦੇ ਘਰ ਤੱਕ ਵੀ।
ਠੀਕ ਹੈ।
ਹਾਂਜੀ, ਇਹ ਨਹੀਂ ਕਿ ਵੀਰ ਆਖ ਦਿੱਤਾ ਵਾ ਤੇ ਬਾਅਦ 'ਚ ਫੋਨ ਨਹੀਂ ਚੁੱਕਣਾ।
ਫੁੱਲ ਗਾਰੰਟੀ ਦਵਾਂਗੇ ਦੋ
ਫੁੱਲ ਗਾਰੰਟੀ, ਸਾਡੇ ਘਰੋਂ ਵੀ ਦੋ ਟਾਈਮ ਚੋ ਕੇ ਲੈ ਜਾ, ਦੋਵਾਂ ਦਿਨਾਂ ਦੀ ਅਗਲੇ ਦੇ ਘਰ ਤੱਕ ਵੀ ਗਾਰੰਟੀ ਦਵਾਂਗੇ।
ਕੀ ਬਾਤ ਹੈ, ਬਿਲਕੁਲ।
ਕੋਈ 1 ਮਿੰਟ ਦੀ ਗਾਰੰਟੀ ਨਹੀਂ ਦਿੰਦਾ।
ਨਹੀਂ ਦਿੰਦਾ ਵੀਰੇ।
ਨਹੀਂ ਦਿੰਦਾ ਵੀਰ।
ਬਿਲਕੁਲ, ਇਹ ਤਾਂ ਸੱਚਾਈ ਹੈ ਵੀਰੇ, ਹਨਾ? ਲੰਮਾ ਟਾਈਮ ਕੰਮ ਆ ਤਾਂ ਸਾਫ ਸੁਥਰਾ ਕੰਮ ਆ ਵੀਰਿਓ। ਵੀਡੀਓ we and ਤਾਈਂ ਵੇਖਿਓ, ਰੇਟ ਵੀ ਵੀਰ ਦਾ ਬਿਲਕੁਲ ਜਾਇਜ਼ ਹੁੰਦਾ। ਤਾਂ ਬਾਕੀ ਵੀਰੇ ਠੀਕ ਆ, ਬਾਕੀ ਉਹ ਤਾਂ ਗਾਹਕ ਦੀ ਵੀਰੇ ਹਨਾ, ਆਪ ਤਾਂ ਹਰੇਕ ਵੀਡੀਓ 'ਚ ਕਹੀਦਾ ਕਿ ਚਵਾਈ ਪਾਸ ਕਰੋ, ਵੇਚ ਚਾ ਕੇ ਲਓ ਹਨਾ, ਖਰੀਦਦਾਰੀ ਕਰਨੀ ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ। ਤੇ ਬਾਕੀ ਵੀਰੋ ਚਲੋ ਕਿੰਨਾ ਵੀਰਾਂ ਦੀ ਵੀਡੀਓ ਪਾਈ ਦੀ, ਉਹਨਾਂ ਨੂੰ ਵੀ ਕਹੀਦਾ ਕਿ ਤੁਹਾਡਾ ਵੀ ਫਰਜ਼ ਆ ਵੀਰੇ ਵੀ ਆਨਲਾਈਨ ਸਾਫ਼ ਹੀ ਕੰਮ ਕਰਨਾ ਹਨਾ। ਤੇ ਬੜਾ ਵਧੀਆ, ਸਾਰੇ ਵੀਰ ਬਹੁਤ ਸੋਹਣਾ ਕੰਮ ਕਰਦੇ ਪਏ ਆ।
ਦੱਸਾਂ ਗੱਲ ਕੀ ਆ, ਅੱਜ ਕੱਲ ਭਰੋਸਾ ਨਹੀਂ ਕੋਈ ਕਿਸੇ ਤੇ ਕਰਦਾ।
ਬਿਲਕੁਲ।
ਹਾਂਜੀ, ਕਿਉਂਕਿ ਦੱਸਾਂ ਗੱਲ ਕੀ ਆ, ਚਲੋ ਅਸੀਂ ਮਾੜਾ ਨਹੀਂ ਵੀਰ ਜੀ ਕਿਸੇ ਨੂੰ ਆਂਦੇ ਕਿ ਉਹ ਮਾੜੇ ਡੰਗਰ ਵੇਚਦਾ, ਮਾੜੇ ਡੰਗਰ ਵੇਚਦਾ। ਜਿਹੜਾ ਥੋੜਾ ਬਹੁਤਾ ਵਿਸ਼ਵਾਸ ਹੈ ਲੋਕਾਂ ਦਾ ਮਰ ਗਿਆ ਵਾ।
ਉਹ ਤਾਂ ਹੈ, ਫਰਕ ਤਾਂ ਪੈਂਦਾ ਵੀਰੇ।
ਹੁਣ ਵੀਰ ਜੀ ਚਲੋ ਆਪਾਂ ਨੂੰ ਕੋਈ ਸੌਦਾ ਕਰਦਾ ਵੀਰ ਭੈਣ ਭਰਾ ਸਾਈ ਪਾਵੇ, ਆਪਾਂ ਦੋ ਟਾਈਮ ਆਪਣੇ ਘਰੋਂ ਚਵਾਈ ਕਰਾ ਕੇ।
ਬਿਲਕੁਲ, ਹਾਂ, ਆਪਣਾ ਫਰਜ਼ ਹੈ ਜਿਹੜਾ ਚਵਾਈ ਕਰਾ ਕੇ ਫੇਰ ਪਸ਼ੂ ਭੇਜਣਾ ਹਨਾ।
ਅਗਲੇ ਦੇ ਘਰ ਤੱਕ ਦੋਵਾਂ ਦਿਨਾਂ ਦੀ ਗਾਰੰਟੀ ਹੋਊ, ਜੇ 2 ਦਿਨਾਂ ਦੀ ਸਾਡੀ ਗਾਂ ਦੁੱਧ ਘੱਟ ਹੋਊ ਤਾਂ ਵੀ ਦੱਸ ਦੇ।
ਬਿਲਕੁਲ ਬਿਲਕੁਲ।
ਹਾਂਜੀ।
ਤਾਂ ਤਿੰਨ ਪਸ਼ੂ ਹਨਾ।
ਅੱਜ ਕੱਲ ਲੋਕ ਘਰੋਂ ਨਹੀਂ ਬਾਹਰ ਨਿਕਲਦੇ ਉਦੋਂ ਚੋਣਾ।
ਬਿਲਕੁਲ।
ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ ਹਨਾ। ਫੋਨ ਨੰਬਰ ਇੱਕ ਵਾਰੀ ਬੋਲ ਦਿਓ ਆਪਣਾ।
ਫੋਨ ਨੰਬਰ 9781685435।
ਠੀਕ ਹੈ, ਪਿੰਡ ਮੋਹਨ ਭੰਡਾਰੀ।
ਪਿੰਡ ਮੋਹਨ ਭੰਡਾਰੀ।
ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਹਨਾ। ਬਿਲਕੁਲ। ਤਾਂ ਪਹਿਲੇ ਨੰਬਰ ਵਾਲੀ ਵੈੜ ਵੀਰੇ ਇੱਥੋਂ ਦੱਸੀ।
ਇਹ ਭਾਜੀ ਫਰਮ ਚੋਂ ਲਈ ਜੇ ਵੈੜ।
ਹਾਂਜੀ।
ਡੱਬੇ ਰੰਗ ਦੀ ਏ। ਕੁਲਜਿੰਦਰ ਵੀ ਥਣ ਥੁਣ ਵੈੜ ਦਾ ਪਹਿਲਾਂ ਵਿਖਾ ਕਿਹੜੀ ਸ਼ੈ ਲੱਗੀ ਆ।
ਗੁਲਾਬੀ ਥਣ, ਨੋਕ ਵਾਲਾ।
ਹਾਂਜੀ।
ਕੀ ਬਾਤ ਹੈ।
ਦੂਜਾ ਸੂਆ ਕੁਲਜਿੰਦਰ ਵੀਰ।
ਤੇ ਫਾੜੀ ਵਾਲਾ ਚੱਡਾ ਲੱਗਾ ਜੇ, ਵੇਖੋ ਮਗਰ ਵੱਛੀ ਜੇ ਇਹਦੇ।
ਕੀ ਬਾਤ ਹੈ ਜੀ।
ਉਹ ਵੱਛੀ ਜੇ, ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਮਹੀਨੇ ਦੀ ਲਾ ਲੇ, ਇਤੋਂ ਤਾਂ ਨਹੀਂ।
ਅੱਛਾ, ਇਹ ਵੱਛੀ ਹੈਗੀ?
ਹਾਂਜੀ, ਵੱਛੀ।
ਵੱਛੀ ਚੰਗੀ ਸੀਮਨ ਦੀ।
ਸੀਮਨ ਦੀ।
ਖੋਲੋ ਵੀਰ ਜੀ ਇਹਨੂੰ ਵੈੜ ਨੂੰ।
ਕੁਲਜਿੰਦਰ ਵੀਰ, 12 ਲੀਟਰ ਦੁੱਧ ਆ ਵੈੜ ਕੋਲ।
ਠੀਕ ਹੈ ਜੀ।
11 ਕਿਲੋਆਂ ਦੀ ਵੀਰ ਗਾਰੰਟੀ, ਕਿ ਭਾਵੇਂ ਧਾਰ ਵੀ ਨਾ ਮਾਰੇ ਸਾਡੇ ਘਰੇ।
ਠੀਕ ਹੈ।
11 ਕਿਲੋਆਂ ਦੀ 2, 3 ਦਿਨ, 4 ਦਿਨ ਗਾਰੰਟੀ।
ਕੀ ਬਾਤ ਹੈ ਜੀ। ਵੇਖੋ ਵੀਰੋ, 11 ਲੀਟਰ ਦੁੱਧ ਦੀ ਫੁੱਲ ਗਾਰੰਟੀ। ਵੀਰਾ ਕਹਿੰਦਾ ਸੋਹਣਾ ਲੇਵਾ ਲੱਗਿਆ।
ਕੁਲਜਿੰਦਰ ਵੀਰ, ਲਿਆਂਦੀ ਆ ਵੈੜ ਰਾਤੀ।
ਸੋਹਣਾ ਲੇਵਾ ਲੱਗਿਆ, ਸੋਹਣੀ ਵੈੜ ਆ ਵੀਰੋ, ਬਰੀਡ ਵਾਲੀ ਆ।
ਬੜੀ ਫਿਰ ਵੀਰ ਇਦਾਂ ਹੀ ਬਹਿ ਜਾਣਾ ਥੱਲੇ।
ਵੀਰ ਇਹ ਨਹੀਂ ਭਾਵੇਂ ਜਿੱਧਰੋਂ ਮਰਜ਼ੀ ਬੈਠੇ ਰਹਿ ਵੀਰ, ਇਹੋ ਜਿਹੀਆਂ ਤੈਨੂੰ ਪਤਾ।
ਬਰੀਡ ਆ ਵੀਰੇ।
ਆ ਥਣ ਵਿਖਾ ਵੀਰ ਇੱਕ
ਥਣ ਵਿਖਾ, ਵਿਖਾ ਪਹਿਲਾਂ ਇੱਕ।
ਬਿਲਕੁਲ, ਬਰੀਡ ਪਸ਼ੂ ਆ ਵੀਰੇ।
ਵੇਖ ਵੀਰ।
ਪਸਮਾ ਕੇ ਥਣ ਕੱਢੂ ਉਹ, ਵੇਖੀ
ਨਹੀਂ, ਚੰਗੀ ਸੋਹਣੀ ਵੈੜ ਆ ਜੀ। ਵੇਖੋ ਵੀਰੋ, ਫੇਸ ਕੁਆਲਿਟੀ ਤੋਂ ਲੈ ਕੇ ਜੇ ਕੱਦ ਕਾਠ ਦੀ ਗੱਲ ਕਰੀਏ ਜਾਂ ਥਣ ਦੀ ਗੱਲ ਕਰੀਏ, ਲੇਵੇ ਦੀ ਗੱਲ ਕਰੀਏ ਤੇ ਬਹੁਤ ਹੀ ਸੋਹਣੀ ਆ। ਮਗਰ ਵੀ ਇਹਦੇ ਵੱਛੀ ਆ ਵੀਰਿਓ।
ਵੀਰ ਜੀ, ਦੋ ਗਾਵਾਂ ਦੇਣੀਆਂ ਨੇ ਵੀਰ।
ਬਿਲਕੁਲ।
ਵੈੜ ਦੁੱਧ ਕਰ ਦੂਗੀ 14 ਕਿਲੋ।
ਹਾਂਜੀ।
ਹੁਣ ਜੋ ਹੈਗਾ ਮੌਕੇ ਦੱਸਣਾ ਵਾ।
ਮੌਜੂਦ।
ਕਿਉਂਕਿ ਆਪਾਂ ਵੀ ਉਹ ਕੰਮ ਨਹੀਂ, ਆਖਣ ਨੂੰ 14 ਆਂਦੀ ਆ, ਮੁੜ ਕੇ ਨਿਕਲੇ ਓਨਾ ਕੁ ਕੀ ਫਾਇਦਾ।
11 ਕਿਲੋ ਕੋਈ ਭਾਵੇਂ ਦੋ ਟਾਈਮ ਚੋ ਕੇ ਲੈ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚੋ ਕੇ ਲਵੇ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਉਹ ਸੋਹਣੀ ਵੈੜ ਆ।
ਕਿਉਂਕਿ
ਐ ਨਿੱਗਰ ਚੱਡੇ ਦੀ, ਪਲੂਣ ਚੱਡੇ ਦੀ।
ਫਾੜੀ ਵਾਲਾ ਚੱਡਾ, ਥਾਪੀਆਂ ਵਾਲਾ, ਥਾਪੀਆਂ ਵਾਲਾ।
ਠੀਕ ਹੈ ਜੀ।
ਬੱਚਾ ਲਾ ਕੇ ਧਾਰਾਂ ਮਰਾ ਦਿੰਦੇ, ਬੱਚਾ ਛੱਡੋ।
ਲਾ ਲਓ ਬੱਚਾ, ਲਾ ਲਓ। ਵੇਖੋ ਵੀਰੇ, ਉਹ ਪਤਾ ਲੱਗ ਜਾਂਦਾ ਦੂਰੋਂ ਵੀਰਾਂ ਨੂੰ ਕਿ ਚਵਾ ਕਿਵੇਂ ਦਾ ਵਾ।
ਛੱਡੋ, ਛੱਡੋ ਬੱਚਾ।
ਆ ਵੱਛੀ ਹੈਗੀ ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ।
ਕੁਲਜਿੰਦਰ ਵੀਰ, ਮੈਂ ਡੰਗਰ ਲਿਆਉਣਾ ਇੱਕ ਦੋ, ਮੈਂ ਉਸੇ ਵੇਲੇ ਲਿਆ ਕੇ ਵੀਡੀਓ ਪਾਉਣਾ, ਸਾਂਭ ਨਹੀਂ ਕਰਦਾ ਡੰਗਰ ਦੀ। ਵੈੜ ਦੀ ਇੰਨੀ ਚਵਾਈ ਲੱਗੀ, 14 ਕਿਲੋ ਵੈੜ ਦੁੱਧ ਭਰੂਗੀ।
ਠੀਕ ਹੈ।
ਤੁਹਾਨੂੰ ਪਤਾ ਇਹ ਜਾਤ ਦੇ ਦੇਣੇ ਆ, ਹੁਣ ਇਹਨਾਂ ਦੇ ਦੇਣੇ ਆ।
ਚਾਰੂ ਬੜੀ ਜੇ, ਤੂੜੀ ਪਾਈ ਆ, ਉਹ ਸੁੱਕਾ ਹੀ ਇਦਾਂ ਹੀ ਖਾਈ ਜਾਂਦੀ।
ਠੀਕ ਹੈ।
ਕੁਲਜਿੰਦਰ ਵੀਰ, ਇਹ ਗਾਵਾਂ ਦੇ ਦੇਣੇ, ਇਹਨਾਂ ਨੂੰ ਜਿੰਨਾ ਵੰਡ ਪਾਵਾਂਗੇ ਨਾ, ਓਨਾ ਦੁੱਧ ਦੇਈ ਜਾਣਾ।
ਬਿਲਕੁਲ।
ਇਹ ਤਾਂ ਵੀਰ ਮਸ਼ੀਨਾਂ ਨੇ, ਮਸ਼ੀਨਾਂ।
ਬਿਲਕੁਲ।
ਜਿੱਦਾਂ ਚੱਕੀ ਨਹੀਂ ਵੰਡ ਸੁੱਟੀ ਦੀ ਕਣਕ ਦੇ ਆਟਾ ਆਉਂਦਾ ਵਾ, ਇਹਨਾਂ ਦੇ ਵੰਡ ਸੁੱਟਾਂਗੇ ਥੱਲੇ ਦੁੱਧ ਆਉਣਾ।
ਹੋਣਾ, ਬਿਲਕੁਲ ਬਿਲਕੁਲ। ਦੁੱਧ ਤਾਂ ਵੰਡੇ ਦਾ ਵੀਰੇ, ਵੰਡਾ ਖਾਓ।
ਦੇਣੇ ਆ ਵੀਰ ਜੀ ਦੁੱਧ ਚੋਂਦੇ ਸਿਆਲ।
ਬਿਲਕੁਲ।
ਦਿਨ ਇਹੋ ਜਿਹੇ ਦੁੱਧ ਚੋਂਦੇ ਕਿ ਜਿੰਨਾ ਰੱਜ ਕੇ ਚੋ ਸਕਦੇ ਚੋ ਲੋ ਬੱਚਾ।
60-70 ਹਜ਼ਾਰ ਦਾ ਦੁੱਧ ਹੀ ਲੈ ਲੂਗੀ।
ਵੇਖੋ ਵੀਰੇ।
ਸਿਆਲ ਸਿਆਲ ਜੀ।
ਬਿਲਕੁਲ, ਕਿਆ ਬਾਤ ਹੈ, ਮੋਟੀ ਧਾਰ ਆ ਗਈ ਹੈ ਨਾ?
ਮੈਂ ਨਾ ਵੀਰ, ਵੇਖ ਚਵਾ।
ਮਗਰਲੇ ਥਣ ਮਾਰ ਲਓ ਧਾਰ। ਕਿਆ ਬਾਤ ਹੈ ਜੀ, ਸਿਰਾ ਚਵਾ ਲੱਗਿਆ ਬਈ। ਠੀਕ ਹੈ ਬਾਬੂ, ਠੀਕ ਹੈ।
ਕੁਲਜਿੰਦਰ ਵੀਰ, ਨਿੱਕਾ ਜਿਹਾ ਮੁੱਲ ਕਰਨਾ ਵੈੜ ਦਾ।
ਮੁੱਲ ਇਹਦਾ ਕਰ ਦੇਣਾ ਛੋਟਾ ਜਿਹਾ।
ਅੱਛਾ ਜੀ।
ਠੀਕ ਆ।
ਤੇ ਇੱਕ ਵਾਰੀ ਤੋਰਾ ਵਿਖਾ ਦੇ ਇਹਦਾ ਬਾਈ।
ਤੋਰਾ ਵਿਖਾ ਦੇ ਇੱਕ ਵਾਰੀ।
ਖੋਲਣਾ।
ਕੋਈ ਵੀ ਜੇਰਬਾਜ਼ੀਆਂ ਨਾ ਕਰੇ, ਆਪਾਂ ਨਿੱਕਾ ਜਿਹਾ ਹੀ ਬਿਲਕੁਲ, ਜਿਹਨੂੰ ਆਂਹਦੇ ਬਿਲਕੁਲ ਛੋਟਾ ਰੇਟ।
ਅੱਛਾ ਜੀ।
ਹਾਂਜੀ।
ਤਾਂ ਵੇਖੋ ਵੀਰਿਓ, ਵੱਡੀ ਵੈੜ ਆ, ਚਵਾ ਇੱਕ ਨੰਬਰ ਵੀਰੇ ਨੇ ਵਿਖਾਲ ਦਿੱਤਾ ਤੁਹਾਨੂੰ। ਤਾਂ ਬਿਲਕੁਲ।
ਵੇਖੋ ਵੀਰ ਜੀ।
ਆਉਂਦਾ ਜੀ, ਆਉਂਦਾ ਜੀ। ਵੇਖੋ ਵੀਰੋ, ਚੈੱਕ ਕਰ ਲਿਓ, ਇੱਕ ਨੰਬਰ ਚਵਾ ਲੱਗਿਆ, ਲੇਵੇ ਦੀਆਂ ਸਫਾਈਆਂ, ਬਹੁਤ ਚੰਗੀ ਵੈੜ ਆ। ਤਾਂ ਵੀਰੇ, ਕੀ ਮੁੱਲ ਕਰ ਲੈਣਾ ਇਹਦਾ?
ਕੁਲਜਿੰਦਰ ਵੀਰ, ਜੇ ਇਹ ਘੱਟੋ ਘੱਟ ਵੀ 60, 65, 70 ਹਜ਼ਾਰ ਦਾ ਦੁੱਧ ਦੇਣਾ ਸਾਰੇ ਸਿਆਲ 'ਚ ਹੀ।
ਬਿਲਕੁਲ।
ਸੂਏ ਜੀ।
ਹਾਂਜੀ।
ਤੇ ਕੁਲਜਿੰਦਰ ਵੀਰ, ਜੇ ਬੱਚਾ ਨਾੜੂ ਤੇ ਹੁੰਦਾ, ਤੈਨੂੰ ਪਤਾ ਇਹੋ ਜਿਹੀ ਵੈੜ ਵਿਕਦੀ 65-70 ਹਜ਼ਾਰ ਦੀ।
ਹਾਂਜੀ। ਹਾਂਜੀ।
70,000 ਦਾ ਹੱਕ ਰੱਖਦੀ, ਵੱਡੀ ਵੈੜ ਆ।
ਹਾਂਜੀ, ਆਹ ਵੇਖੋ, ਮਾੜੀ ਫੁਲਕਾਰੀ ਲਾ ਕੇ ਰੱਸੀ ਨਹੀਂ
ਇਹ ਬੰਨੇ ਲਿੱਸੀ ਥੋੜੀ ਆ।
ਨਹੀਂ, ਸੋਹਣੀ ਵੈੜ ਆ ਵੀਰੇ, ਰਾਜੀ ਆ। ਕਿੰਨੇ ਦੀ ਵੀਰੇ ਦੇਣੀ ਹੁਣ, ਹਨਾ?
ਬਰੀਡ ਦਾ ਮੁੱਲ ਨਹੀਂ ਕੋਈ ਹੁੰਦਾ। 45,000 ਦੀ ਦੇ ਦਈਏ।
ਕਰ ਦਿਓ ਵਿੱਚੋਂ ਮਾਣ ਤਾਨ ਵੀਰੇ।
ਜੇ ਬੱਚਾ ਨਾੜੂ ਹੁੰਦਾ 50, ਮੈਂ 60 ਹੀ ਮੰਗਣਾ।
ਤੇ ਵੇਖਦੀ ਵੀ।
ਅੱਛਾ ਜੀ।
ਵੇਖਦੀ ਵੀ।
ਬਿਲਕੁਲ। ਹੁਣ ਹਾਂ ਨਾ ਵੀਰੇ।
ਕਿੰਨੇ ਦੇ ਦਈਏ ਕੁਲਜਿੰਦਰ ਵੀਰ, ਤੂੰ ਦੱਸ। ਇਹ ਇੱਕੋ ਹੀ ਗੱਲ ਕਰੀ ਕੁਲਜਿੰਦਰ ਵੀਰ, ਜਿਹੜੀ ਦੇ ਦਈਏ ਕਿ ਵੀਰ ਭੈਣ ਭਰਾ ਬੋਲ ਕੇ ਕਸਾਈ ਬੜੀ ਕਰਦੇ ਆ।
ਹਾਂਜੀ।
ਹਾਂਜੀ, ਆਪਾਂ ਰੇਟ ਪਾਉਣਾ ਇੰਨਾ ਕੁ ਜਾਈ ਜਿਹੜਾ ਲੈ ਹੀ ਲੈਣਾ, ਗਿਣ ਕੇ ਬੁੱਚ ਪਾ ਲੈਣੇ ਬਸ।
ਹਾਂਜੀ,
ਕਿੰਨੇ ਦੀ ਵੀਰੇ?
ਤੁਸੀਂ ਦੱਸੋ।
ਤੂੰ ਹੀ ਦੱਸਣਾ ਵੀ ਰੇਟ ਤੁਹਾਡਾ ਜਾਇਜ਼ ਆ।
ਤੇ ਘੱਟ ਦੇ 43,000 ਦੀ ਦੇ ਦਈਏ।
ਹੈ ਹਾਂ ਨਾ ਕਰ, ਪੂਰੇ 40 ਦੀ ਬਹੁ ਜਾਣਦੇ ਹੋ ਹਨਾ।
ਤੁਸੀਂ ਦੱਸ ਦੋ ਹੋਰ, ਤੁਸੀਂ ਦੱਸੋ। ਪੂਰੇ 40 ਹੋਰ 2000 ਛੋੜ ਕਰ ਦਾਂਗੇ, 38 ਦੀ ਦੇ ਦਾਂਗੇ।
ਹਾਂ ਚਲੋ ਇਹ ਕਿ ਬੱਚਾ ਵੀ ਥੋੜਾ ਹਨਾ ਤੇ ਵੱਛੀ ਆ ਮਗਰ ਥੋੜਾ ਬੱਚਾ ਉੱਚਾ।
38,000 ਦੀ ਵੀਰ ਦੇ ਦਾਂਗੇ,
38,000 ਦੀ,
38 ਦੀ ਯੈਸ ਨੋ, ਨਿੱਕੇ ਨਿੱਕੇ ਰੇਟ ਕੋਈ ਹਜ਼ਾਰ ਹਜ਼ਾਰ ਨਾ ਫੜਾ ਦੇਣੀਆਂ ਅੱਜ।
38,000 ਦੀ
ਕਿਆ ਬਾਤ ਹੈ ਜੀ।
ਵੀਰ ਜੀ ਮਿਲਣੀ।
ਤਾਂ ਵੇਖੋ ਵੀਰੇ 38,000 ਦੀ ਵੀਰਾ ਕਹਿੰਦਾ ਵੈੜ ਹੋ ਜੂ, ਸੋਹਣੀ ਵੈੜ ਆ, ਐ ਥਣ ਥੁਣ ਚੰਗਾ ਨੋਕ ਵਾਲਾ ਲੱਗਿਆ, ਚਵਾਈ ਇੱਕ ਨੰਬਰ ਲੱਗੀ ਆ।
ਇੱਕ ਨਾ ਹੁਣ ਪਸਮਾ ਵਿਖਾ ਦੋ ਵੱਛੀ ਦਾ।
ਤੇ ਕਿਵੇਂ ਵੀਰੇ ਨੇ ਦੱਸਤਾ ਕਿ ਬਾਕੀ ਜੋ ਵੀ ਚਵਾਈ ਕਰਨੀ ਤੁਸੀਂ ਆਪਣੀ ਹਨਾ,
ਬਸ ਬਸ ਕੁਲਜਿੰਦਰ ਵੀਰ ਜੀ,
ਹਾਂਜੀ ਹਾਂਜੀ,
ਤੁਹਾਡੀ ਆਪਣੀ ਜ਼ਿੰਮੇਵਾਰੀ ਆ ਜੀ। ਸੋਹਣੀ ਵੈੜ ਆ, ਤੇਜ਼ੀ ਆ, ਬਿਲਕੁਲ ਬਿਲਕੁਲ।
ਗਾਈ ਦੀ ਤੇਜ਼ੀ ਜ਼ਿਆਦੀ ਆ, ਮਹੀਂ ਥੋੜੀ ਡਾਊਨ ਆ। ਹਾਂਜੀ, ਭਾਅ
ਤੇ ਇੱਕ ਦੇਣ ਵੀ ਭਾਜ ਦੇ ਦੇਣੀਆਂ ਅੱਜ।
ਨਹੀਂ ਭਾ ਵੀਰੇ ਹੁਣ ਸਾਰਾ ਸਿਆਲ ਚ ਹੋ ਗਏ ਵੀ ਕੋਈ ਵੀਰਾ ਮੰਨ ਲਾ ਗਾੜੀ ਗਾਂ ਟੁੱਕੀ ਵੀ ਹੋ ਜੂ ਬਾਅਦ ਚੋਂ,
ਦੇ ਦੀਆਂ ਇੱਕ ਬਾਹਰੋਂ ਡੰਗਰ ਵੀਰ ਜੀ ਆਪਾਂ। ਹਾਂਜੀ,
ਵੀ 70,000 ਦੀ ਗਾਂ ਵਿਕੂਗੀ।
ਚੰਗੀ ਰਕਮ ਦੀ ਵਿਕਣ ਵਾਲੀ ਆ।
ਢੁੱਕੀ ਵੀ ਗਾੜੀ 70 75 80,000 ਦੀ ਵਿਕਣੀ ਆ ਨਾ ਵੀਰ।
ਬਿਲਕੁਲ। ਹੁਣ ਵੀਰੇ ਹਾਂ ਨਾ 38 ਦੀ ਕੋਈ ਫੋਨ ਲਾ ਲੇ ਹਨਾ, ਮੋੜ ਦੇਣੀ, ਮੋੜ ਦੇਣੀ ਹਨਾ।
ਕਰਦਾ ਫੋਨ ਲਾਵੇ, ਕੋਈ ਗੱਲ ਨਹੀਂ, ਕਰ ਦਾਂਗੇ, ਫੋਨ ਲਾਵੇ ਦੇ ਦਵਾਂਗੇ, ਪਤਾ ਹੀ ਨਹੀਂ ਵੀਰ ਦੇ ਕਿੱਥੇ ਦੇਣੀ ਆ, ਦੇ ਦਾਂਗੇ, ਕਰ ਦਾਂਗੇ।
ਕੋਈ ਮਾਣ ਜੇ ਵੀਰ ਕਹੂਗਾ ਨਾ ਮਾਣ ਕਰ ਦੋ ਮੇਰਾ, ਖੁੱਲਾ ਮਾਣ ਕਰ ਦਾਂਗੇ।
ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ, ਇਹ ਵੀਰ ਪਹਿਲਾ ਸੂਆ, ਚੌਗੀ ਮੂੰਹ,
ਹਾਂ ਵੀਰੇ ਦੂਜੇ ਨੰਬਰ ਤੇ ਆ ਗਈ। ਹਾਂਜੀ
ਤੇ ਠੰਡੀ ਐ ਹੀ ਬਹਿ ਜਾਣਾ।
ਠੰਡੀ ਬਰਫ ਨਿਰੀ ਆ, ਜਿਸ ਤਰ੍ਹਾਂ ਮਰਜੀ ਭਾਵੇਂ ਦੋਵਾਂ ਬੰਨਿਆਂ ਫੜ ਕੇ ਚੋਂਦੇ ਰਹੋ।
ਠੀਕ ਹੈ ਜੀ, ਠੀਕ ਹੈ ਜੀ।
ਆਹ ਵੇਖੋ, ਇਹ ਥੋੜੀ ਆ ਭੰਡਾਰੀ ਨਹੀਂ ਲੱਤ ਹਿਲਾਉਣੀ ਇਹ ਗਾਈਆਂ ਨੂੰ।
ਤੇ ਇਹ ਵੀਰ ਡੇਰੀ ਵਾਲ ਦੇ ਭੰਡਾਰੀ ਆ।
ਅੱਛਾ ਜੀ, ਅੱਛਾ ਰੇਟ ਜਾਇਜ਼।
ਹਾਂਜੀ, ਜਿਸ ਤਰ੍ਹਾਂ ਮਰਜੀ ਬੈਠੇ ਰਹੋ। ਰੇਟ ਵੀ ਜੀ ਨਿਗਾਹ ਜਿਹਾ ਪਾਵਾਂਗੇ, 8 ਕਿਲੋ ਬੈਠ ਕੇ ਦੁੱਧ ਦੇ, 7 ਕਿਲੋਆਂ ਦੀ ਫੁੱਲ ਗਰੰਟੀ
ਸੱਤਾਂ ਦੀ ਗਰੰਟੀ, ਭਾਵੇਂ ਕੋਈ ਚਾਰ ਡੰਗ ਚੋਈ ਜਾਵੇ।
ਠੀਕ ਹੈ ਵਾ, ਠੀਕ ਹੈ ਜੀ। ਵੇਖੋ ਵੀਰੋ 7 ਕਿਲੋ ਦੀ ਗਰੰਟੀ ਹੈ ਵੀਰਾ ਕਹਿੰਦਾ, ਸੋਹਣੀ ਵੈੜ ਆ, ਰਾਜੀ ਰੂਜੀ ਵੀ ਸੋਹਣੀ ਆ, ਤੇ ਉੱਪਰੋਂ ਵੀ ਐ ਸਿੱਧੀ ਸਾਦੀ ਤੇ ਬਰੀਡ ਆ। ਚੈੱਕ ਕਰੋ ਫੇਸ ਕੁਆਲਿਟੀ ਵੈੜ ਦੀ, ਬਹੁਤ ਚੰਗੀ ਵੈੜ ਆ।
ਵੀਰ ਜੀ, ਪੂਰੀ ਵੈੜ ਪੂਰੀ ਗੁੰਦੀ ਆ।
7 ਲੀਟਰ ਦੁੱਧ ਹਨਾ। ਠੀਕ ਹੈ ਜੀ,
ਮੈਂ ਨਾ ਕੁਲਜਿੰਦਰ ਵੀਰ ਥੋੜਾ ਜਿਹਾ ਡਰਦੀ ਆ, ਝੱਬੂ ਦੀ ਕਰਦੀ, ਉਸ ਤਰ੍ਹਾਂ ਵੈੜ ਬੜੀ ਸ਼ਕੀਨ ਆ।
ਬਿਲਕੁਲ ਬਰੀਡ ਆ ਜੀ।
ਹਾਂਜੀ, ਕੋਈ ਵੀਰ ਖੜੂਗਾ ਨਾ, ਸੂਏ ਦੋ ਪੀਊਗਾ, ਯਾਦ ਕਰੂਗਾ।
ਠੀਕ ਹੈ ਜੀ। ਤਾਂ ਵੀਰੇ ਇਹਦਾ ਮੁੱਲ?
ਮੁੱਲ ਕੁਲਜਿੰਦਰ ਵੀਰ ਨਿਗਾਹ ਜਿਹਾ ਹੀ ਕਰਨਾ ਵਾ। ਵੱਛੀ ਤੇ ਵੇਖਦੀ 30,000 ਦੀ।
ਹਾਂਜੀ
ਹਾਂਜੀ, ਢੁੱਕੀ ਵੱਛੀ ਹੈਗੀ 65,000 ਦੀ,
65 ਜੀ, ਬਿਲਕੁਲ।
ਦੋਵਾਂ ਮਹੀਨਿਆਂ ਦੀ ਸੂਈ ਵਛੀ।
ਹੁਣ ਵਿਕਦੀ ਹੁਣ 30,000 ਦੀ ਵਿਕਦੀ ਆ।
ਹੁਣ ਕਿੰਨੇ ਦੀ ਵੀਰੇ ਦੇ ਦੇਣੀ ਆਪਾਂ?
27 ਦੀ ਦੇ ਦਈਏ।
27 ਦੀ।
ਹਾਂਜੀ,
ਹੋਰ ਜਾਇਜ਼ ਕਰਦੀ ਹੈ ਹਨਾ, ਦੁੱਧ 7 ਲੀਟਰ ਆ ਗਿਆ ਵਾ।
ਤੁਸੀਂ ਦੱਸੋ
ਤੂੰ ਹੀ ਦੱਸਣਾ ਵੀਰੇ, ਕਰ ਦਿਓ ਆਪ ਹੀ।
ਵੀਰ, ਨਿਗਾਹ ਜਿਹਾ ਰੇਟ ਪਾਉਣਾ ਵਾ, ਕੋਈ ਬਹਿਸ ਬਾਜੀ ਵਾਲਾ ਕੰਮ ਨਹੀਂ ਆਪਣਾ, ਜਿਹੜੇ ਲੈ ਹੀ ਲੈਣੇ 25,000 ਦੀ ਦੇ ਦਾਂਗੇ।
ਹਾਂਜੀ 25 ਦੀ।
ਹਾਂਜੀ, ਧਾਰਾਂ ਮਾਰ ਕੇ ਵਿਖਾ ਦਾਂਗੇ ਵੀਰ।
ਆ ਵੇਖੋ,
ਇੱਧਰ ਲਿਆ, ਇੱਧਰ ਲਿਆ
ਠੀਕ ਹੈ ਜੀ,
ਵੇਖ ਵੀਰ, ਮੋਟਰ ਹੀ ਦੋ ਦੀ ਮੋਟਰ ਹੀ ਆਊਗੀ।
ਕਿਆ ਬਾਤ ਹੈ। 2000 ਹੋਰ ਛੱਡ ਦਿਓ ਵੀਰੇ, 23,000 ਦੀ।
ਵੀਰ, ਪਨਾਲਾ ਵਗੂਗਾ ਸਾਉਣ ਭਾਦਰੋਂ ਚ ਪਨਾਲੇ ਨਹੀਂ ਵਗਦੇ,
ਹਾਂ ਨਾ,
23,000 ਦੀ ਦੇ ਦਾਂਗੇ। ਹਾਂ ਨਾ ਏ
ਸਾਉਣ ਭਾਦਰੋਂ ਚ ਪਨਾਲੇ ਨਹੀਂ ਵਗਦੇ, ਉਹ ਵਗਣੇ
ਠੀਕ, ਕਿਆ ਬਾਤ ਹੈ,
ਹਜ਼ਾਰ ਹਜ਼ਾਰ ਨਾ ਫੜਾ ਦੇਣੀਆਂ
ਹਜ਼ਾਰ ਹਜ਼ਾਰ ਨੇ 23 ਦੀ ਦੇ ਦਾਂਗੇ।
23,000 ਦੀ ਹਨਾ।
ਫੋਨ ਲਾ ਦੇ, ਛੋੜ ਹੋਰ ਕਰ ਦਾਂਗੇ।
ਇੱਕ ਅੱਜ। ਹਾਂ,
ਹਾਂਜੀ, ਆ ਜਰਸੀ ਪੰਜਾਬ ਵਾਲੀ
ਪੰਜਾਬ ਵਾਲੀ ਜਰਸੀ
ਪੰਜਾਬ ਵਾਲੀ ਜਰਸੀ ਸੂਈ ਤੇ ਗੱਬਣਾ ਵੀਰੇ?
ਵੀਰ, ਗੱਬਣ 10 ਦਿਨਾਂ ਦੀ, 10 ਦਿਨਾਂ ਸੂਗੀ, 20 ਕਿਲੋ ਦੁੱਧ ਭਰੂਗੀ ਵੀਰ ਗਾਂ।
ਗੱਬਣ ਵੀਰੇ, 7 ਦਿਨ ਗਾਈ ਨਹੀਂ ਸੂੰਦੀ,
ਕਿਆ ਬਾਤ ਹੈ।
18 ਤਰੀਕ ਨੂੰ ਦਿਨ ਪੂਰੇ ਹੁੰਦੇ ਆ 7।
ਵੇਖੋ ਵੀਰੇ ਲੇਵਾ ਚੈੱਕ ਕਰੋ, ਕੀ ਕਹਿਣੇ ਆ। ਐ ਥੱਲਿਓਂ
19 20 ਤਰੀਕ ਨੂੰ, ਇਹ 19 20 ਤਰੀਕ ਨੂੰ ਦੇਣੀ ਪੂਰੇ ਹੋਣੇ ਆ।
ਐ ਥੱਬੇ ਥੁੱਬੇ ਲਾਓ ਥੱਲਿਓਂ ਪੂਰੇ ਵੀਰੇ।
ਅੱਬੇ ਇੱਧਰ ਲਿਆ ਕੁਲਜਿੰਦਰ ਵੀਰ।
ਇਹ ਨਹੀਂ ਵੀ ਝੂਠ ਹੈ,
ਇੱਧਰ ਵੇਖ, ਨਾੜਾਂ ਵਿਖਾ ਕੁਲਜਿੰਦਰ ਵੀਰ, ਇੱਧਰ ਵੀ ਤੇ ਪਰਲੇ ਬੰਨੇ
ਇਹ ਨਹੀਂ ਵੀ ਝੂਠ, ਹਜੇ ਚੇਪਾ ਆਉਣ ਡਿਆ ਜੇ ਚੇਪਾ।
ਕੀ ਬਾਤ ਹੈ ਜੀ।
ਇਹ ਨਹੀਂ ਵੀ ਝੂਠ, 10 ਦਿਨ ਨਹੀਂ ਗਾਈ ਸੂੰਦੀ।
19 ਤਰੀਕ ਨੂੰ ਦਿਨ ਪੂਰੇ ਹੁੰਦੇ ਕੁਲਜਿੰਦਰ ਵੀਰ ਗਾਂ ਦੇ।
ਟੱਪ ਡਾ ਦੂਗੀ ਟੱਪ।
ਵੇਖ ਨਾੜ ਵੀਰ, ਬਿਜਲੀ ਘਰ ਬਣਿਆ, ਜਿਸ ਤਰ੍ਹਾਂ ਉਹ ਜੀਓ ਬਾਲੇ ਵਾਲਾ ਵੀਰ ਨਹੀਂ ਵੀਡੀਓ ਪਾਉਂਦਾ ਬਿਜਲੀ ਘਰ, ਉਹ ਚੀਜ਼ਾਂ ਬਣੀਆਂ ਈ।
ਅੱਛਾ ਜੀ।
ਬਿਜਲੀ ਘਰ ਦੋਵੇਂ ਬੰਨੇ ਉਧਰ ਵਿਖਾ ਲਿਆ ਕੇ। ਇੱਧਰ ਵੇਖ, ਇੱਧਰ ਵੀ ਬਿਜਲੀ ਘਰ। ਖਿਲਾਰ ਓਏ, ਮਾੜੀ ਖਿਲਾਰ, ਖਲੋ ਪੁੱਤ। ਇੱਧਰ ਵੇਖ ਵੀਰ।
ਵੇਖੋ ਵੀਰਿਓ।
ਵੇਖ।
ਇਹ ਥੋੜੀ ਹਿੱਲ ਜਾਣਾ ਆ ਗਾੜੀਆਂ ਦੀ ਮਗਰਾਂ ਦੀ ਗੱਬਣਾ ਥੱਲੇ ਹੀ।
ਕੀ ਕਹਿਣਾ ਬਿਲਕੁਲ।
10 ਦਿਨ ਵੱਛੀ ਨਹੀਂ ਸੂੰਦੀ।
ਜਰਸੀ ਦੀ ਡਿਮਾਂਡ ਬੜੀ ਆ।
ਟੱਪ ਦਾ ਦੂਗੀ ਟੱਪ।
ਜਿੱਦਣ ਵੱਛੀ ਨੇ ਸੂਣਾ, ਥੱਲੇ ਮਿੱਟੀ ਲਿਆ ਕੇ ਪਾ ਦੇ ਟਰਾਲੀ।
20 ਕਿਲੋ ਦਾ ਰਿਕਾਰਡ ਆ ਵੱਛੀ ਦਾ, 20 ਕਿਲੋ ਦਾ।
20 ਕਿਲੋ ਦੁੱਧ ਭਰੂਗੀ ਵੱਛੀ।
ਕੀ ਬਾਤ, ਬਿਲਕੁਲ। ਤਾਂ ਵੇਖੋ ਵੀਰੋ, ਚੈੱਕ ਕਰ ਲਓ। ਦਿਨ ਕਿੰਨੇ ਬਾਕੀ ਆ ਬਾਈ?
ਦਿਨ ਵੀਰ 10 ਦਿਨ ਖੜੂਗੀ ਗਿਣਤੀ ਦੇ।
ਅੱਛਾ ਜੀ।
ਹਾਂਜੀ, ਹਫਤੇ ਤੋਂ 10 ਦਿਨਾਂ ਦੀ ਕੱਚੀ ਜੇ।
ਠੀਕ ਹੈ ਜੀ।
ਇਹਦਾ ਮੁੱਲ ਹੁਣ ਵੀਰ ਜੀ ਹਫਤੇ ਤੋਂ 10 ਦਿਨਾਂ ਵਾਲੀ ਦਾ ਹੀ ਕਰਨਾ ਕੱਚੀ ਦਾ।
ਹਾਂਜੀ।
ਤਿਆਰ ਹੋਈ ਤੇ ਵਿਕਦੀ ਆ 60,000 ਦੀ ਵੱਛੀ।
ਤਿਆਰ ਹੋਈ ਵੀਰ 70 ਦੀ ਵੇਚਦੀ, 65 ਦੀ ਵੇਚਦੀ ਆ। ਐ ਕਲਾਵੇ ਕਲੂਏ ਪਾਏ ਥੱਲਿਆਂ ਦੇ ਵੀਰ ਪੂਰੇ ਹੀ।
65,000 ਦਾ ਤੇ ਹੱਕ ਰੱਖਦੀ ਵੱਛੀ। ਆਹ ਵੇਖੋ ਇੱਧਰ।
ਸੋਹਣੀ ਵੈੜ ਆ ਵੀਰੇ, ਸੀਲ ਸਲੱਗ ਹਨਾ, ਜਾਤ ਨਸਲ ਆ।
ਮੈਂ ਨਾ ਵੀਰ
ਇੰਨਾ ਹੀ ਲੇਵਾ ਹੋਰ ਮਾਰੂਗੀ, ਟੱਪ ਡਾ ਦੂ ਥੱਲੇ।
ਟੱਪ ਡਾ ਦੂ ਥੱਲੇ।
ਦਿਨ ਖੜਦੀ ਹਜੇ 10, ਪਰ ਸੋਹਣੀ ਵੈੜ ਆ।
ਔਖਾ।
ਵੇਖੋ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਲੱਗੀ ਆ, ਤਾਂ ਚੰਗੀ ਵੈੜ ਆ, ਲੰਮੀ ਬੇਲ ਆ ਗਈ ਆ। ਥਣ ਦੀ ਗੱਲ ਕਰੀਏ, ਬੜਾ ਪਿਆਰਾ ਲੱਗਿਆ। ਤਾਂ ਕਿਵੇਂ ਵੀਰ ਨੇ ਦੱਸਿਆ, ਇਹ ਦਿਨ 10 ਬਾਕੀ ਆ, ਤਾਂ ਪੰਜਾਬ ਵਾਲੀ ਜਰਸੀ ਆ ਗਈ ਹਨਾ।
ਕੁਲਜਿੰਦਰ ਵੀਰ, 10 ਦਿਨਾਂ ਦੀ ਸਾਂਭ ਛੱਡ ਕੇ ਦੇ ਦਾਂਗੇ।
ਸੋਹਣੀ ਵੈੜ ਆ।
ਵੀਰ ਜਰਸੀ ਲੱਭਦੀ ਘੱਟ ਜੇ।
ਬਿਲਕੁਲ ਵੀਰੇ।
ਸਾਂਭ ਛੱਡ ਕੇ ਦੇ ਦਾਂਗੇ।
ਕਿਵੇਂ ਹੁਣ ਦਿਨ 10 ਖੜਦੀ ਆ, ਤਾਂ ਵੀਰੇ ਇਹ ਵੈੜ ਕਿੰਨੇ ਦੀ ਆਪਾਂ ਦੇ ਦੇਣੀ ਆ?
ਕੁਲਜਿੰਦਰ ਵੀਰ, ਨਿੱਕਾ ਜਿਹਾ ਦਾ ਰੇਟ ਕਰਨਾ ਵਾ।
ਹਾਂਜੀ।
ਬੜੇ ਵੀਰਾਂ ਦੀ ਡਿਮਾਂਡ ਹੈ ਜਰਸੀ ਦੀ।
ਭਾਵੇਂ ਕੋਈ ਘਰ ਵਾਲਾ ਖੜ ਕੇ ਵੇਚ ਲੇ ਉਹ।
ਵਪਾਰੀ ਵੀ ਖੜ ਕੇ ਵੇਚ ਸਕਦਾ, ਨਿੱਕਾ ਜਿਹਾ ਰੇਟ ਕਰ ਦੇਣਾ।
ਹਾਂਜੀ।
ਵੱਛੀ ਵਿਕਦੀ 55,000 ਦੀ ਕੱਚੀ।
ਹਾਂਜੀ।
50 ਦੇ ਦਈਏ?
ਦੋ ਹੀ ਛੱਡ ਦੋ ਵੀਰੇ, 48 ਦੀ।
ਨਹੀਂ ਵੀਰ, ਧੱਕਾ।
ਤੁਸੀਂ ਦੱਸ ਦਿਓ।
ਨਹੀਂ, ਤੂੰ ਹੀ ਦੱਸਣਾ ਵੀਰੇ, ਮੈਂ ਤਾਂ
ਕਿਰਾਇਆ ਭਾੜਾ ਵੀਰ ਭੈਣ ਭਰਾ ਭਰਾ ਨਾ ਜਾਇਜ਼ ਦਈਏ।
ਕਰ ਦਿਓ, ਕਰ ਦਿਓ, ਕਰ ਦਿਓ।
ਦੱਸ ਦਿਓ।
ਬਣੀ ਦੱਸ ਦੇਣਾ।
ਤੁਸੀਂ ਦੱਸੋ ਹਾਂ।
ਨਹੀਂ, ਤੁਸੀਂ ਵੀਰੇ ਖਰੀਦ ਕੀਤੀ, ਤੁਹਾਡਾ ਰੇਟ ਜਾਇਜ਼ ਹੁੰਦਾ ਵਾ, ਤੁਸੀਂ ਆਪ ਹੀ ਕਰ ਦਿਓ।
ਕਿੱਥੇ ਦੇ ਦੇਣੀ, ਸਾਡਾ ਥੋੜੀ ਪਤਾ ਕੀਤਾ, ਤੁਸੀਂ ਕਿੱਥੇ ਆ ਦੇਣਾ ਵਾ?
ਨਹੀਂ, ਤੁਸੀਂ ਕਹਿਣਾ ਵੀਰੇ, ਮੈਂ ਨਹੀਂ ਕਹਿ ਸਕਦਾ।
ਤੁਸੀਂ ਦੱਸੋ,
ਤੁਸੀਂ ਦੱਸੋ।
ਤੁਸੀਂ ਦੱਸੋ, ਕਰ ਦਿਓ ਮਾਣ ਤਾਨ।
ਨਹੀਂ ਕੁਲਜਿੰਦਰ ਵੀਰ, ਆਏ ਤੂੰ ਆਏ ਤੂੰ ਦੱਸ।
ਤੁਸੀਂ ਦੱਸੋ ਵੀਰ।
ਵੇਖ ਵੀਰੇ, ਤੂੰ ਮੰਗ ਲੈਂਦਾ ਤਾਂ 60 ਜਾਂ 55, ਮੈਂ ਤੈਨੂੰ ਕਹਿੰਦਾ ਬਈ ਛੱਡ ਦੇ 3000 ਜਾਂ 4 ਛੱਡ ਦੇ। ਹੁਣ ਨੋਰਮਲ ਰੇਟ ਆ, ਤੂੰ ਆਪ ਹੀ ਕਰ ਲੈ ਜੋ ਕਰਨਾ ਮਾਣ ਤਾਨ।
46,000 ਦੀ ਦੇ ਦਾਂਗੇ।
46 ਦੀ?
ਹਾਂਜੀ।
ਠੀਕ ਆ ਵੀਰੇ।
44 ਦੀ ਜਾਂ ਦਾਂਗੇ।
ਜਾਂ 44।
44 ਦੀ?
ਆਹ, ਦੋ ਹੋਰ ਛੋਟ।
ਦੋ ਹੋਰ।
ਕੋਈ ਦਊਗਾ ਨਹੀਂ ਇਹੋ ਜਿਹੀਆਂ।
ਵੇਖੋ ਵੀਰੇ, ਚੈੱਕ ਕਰ ਲਿਓ, ਬਹੁਤ ਸੋਹਣੀ ਵੈੜ।
ਯਾਰ 43 ਦੀ।
43 ਦੀ।
ਆਹੋ।
ਤਾਂ ਵੇਖੋ ਵੀਰੋ, ਥਣ ਦੀ ਗੱਲ ਕਰੀਏ ਜਾਂ ਲੇਵੇ ਦੀ ਗੱਲ ਕਰੀਏ ਜਾਂ ਫੇਸ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਸੋਹਣੀ ਆ।
ਕੋ ਬਹਿ ਕੇ ਨਾ ਪੈਸੇ ਲਾਵੇ, ਆਪਣੀ ਮਰਜ਼ੀ ਦੇ ਮਾਣ ਕਰਦਾ ਖੁੱਲੇ ਦੇ।
ਬਿਲਕੁਲ।
ਵੀਰ ਮਰਜ਼ੀ ਦਾ ਮਾਣ ਕਰਾਂਗੇ, ਖੁੱਲ੍ਹਾ ਕਰਾਂਗੇ, ਖੁੱਲ੍ਹਾ ਹੀ।
ਐ ਉੱਪਰੋਂ ਵੀ ਸਿੱਧੀ ਸੱਦੀ ਆ ਹਨਾ।
ਕਰਾਂਗੇ ਵੀ ਖੁੱਲਾ ਹੀ।
ਖੁੱਲਾ ਹੀ।
ਆਹ ਵੇਖੋ, ਇੱਥੇ ਤੱਕ ਵੱਛੀ ਆਉਣੀ ਇੱਥੇ ਤੱਕ ਨਾ ਫੱਟ ਡਾ ਦੂਗੀ ਤੇ।
ਢਿੱਲ ਵੇ। ਵੇਖ ਵੀਰੇ।
ਖੋਲੋ ਵੀਰੇ, ਇੱਕ ਵਾਰੀ ਤੋਰਾ ਵਿਖਾ ਲਓ।
ਖੋਲ ਇੱਕ ਵਾਰੀ ਫੇਰ ਤੋਰ ਯਾਰ।
ਇਹ ਹੋ ਗਈ 44,000 ਦੀ।
43 ਦੀ।
43 ਦੀ।
43 ਦੀ ਹੋ ਜੂਗੀ।
ਕੀ ਬਾਤ ਹੈ।
ਆਏ ਗਏ ਦਾ ਮਾਨ ਤਾਨ
ਹੋ ਜੂ ਫੁੱਲ।
ਅੱਛਾ ਜੀ, ਵੇਖੋ ਵੀਰੇ।
ਫੁੱਲ ਪੰਜਾਬ ਵਾਲੀ ਜਰਸੀ ਬਰੀ।
ਨਿੱਕਾ ਨਿੱਕਾ ਕੰਨ ਆ ਗਿਆ।
ਪਿਓਰ ਵੀਰ, ਪਿਓਰ ਪੰਜਾਬ ਵਾਲੀ, ਪਿਓਰ ਜਿਹਨੂੰ ਆਂਦੇ।
ਇਹ ਬੰਨੇ।
ਵਿਖਾ ਵੀਰ, ਵਿਖਾ।
ਇਹਦੇ ਡਾਦੂ ਡਰਮ।
ਜਾਣ ਦਿਓ ਵੀਰੇ, ਜਾਣ ਦਿਓ।
ਵੀਰ ਆਵੇ ਇਧਰ, ਇਹੋ ਜਿਹੀ ਨਹੀਂ ਗੱਲ ਕਿ ਇਹਦਾ ਨਿਆਣਾ ਵੀ ਰੁੱਸ ਜੂਗਾ ਨਾ, ਜਾ ਕੇ ਭਾਵੇਂ ਲੱਤਾਂ ਰੱਸੀ ਪਾਲੇ, ਕੋਈ ਗੱਲ ਨਹੀਂ, ਜੱਫਾ ਪਾਲੇ ਲੱਤਾਂ ਨੂੰ। ਜੇ ਵੀਰ ਇਹ ਹਿਲਾ ਜੇ ਲੱਤ ਨਹੀਂ ਮਾਰਦੀ ਏਡੀ ਖੁੱਲੀ ਆ।
ਨਿਆਣਾ ਰੋਣ ਡਿਆ ਹੋਊਗਾ ਨਾ, ਜਾ ਕੇ ਭਾਵੇਂ ਜੱਫੀ ਪਾਲੂਗਾ ਤੇ ਰੋਊਗਾ ਨਹੀਂ।
ਰੋਊਗਾ ਨਹੀਂ ਵੀਰੇ।
ਇਸ ਤਰ੍ਹਾਂ ਹੀ ਬਹਿ ਜਾਊਗਾ, ਇਸ ਤਰ੍ਹਾਂ ਹੀ।
ਬਿਲਕੁਲ ਵੀਰੇ, ਬਿਲਕੁਲ।
ਵੇਲਾ ਉੱਥੇ ਖਲੋਤੀ ਵੀਰੇ, ਹਿੱਲਣ ਨਹੀਂ ਡਈ।
ਨਹੀਂ ਨਹੀਂ, ਹਿਲਦੀ ਨਹੀਂ ਉਹ ਵੀਰੇ।
ਵੀਰ, 20 ਕਿਲੋ ਦੁੱਧ, ਡਰਮ ਲਾਊ ਥੱਲੇ ਡਰਮ।
ਨਹੀਂ, ਬਿਲਕੁਲ। ਸੋਹਣੀ ਹੈ।
ਪੀਪਾ ਵੀ ਨਹੀਂ ਲਾਉਣਾ, ਡਰਮ ਲਾਉਣਾ ਥੱਲੇ ਡਰਮ। 20 ਕਿਲੋ ਦਾ ਡਰਮ ਲੱਗਣਾ ਈ। ਜਿੱਦਣ ਇਹ ਵੀਰ ਆਪਣੇ ਢੁੱਕ ਪੀ ਨਾ ਪੂਰੀ ਐ ਖਲਾਰਾ ਪਿਆ ਥੱਲੇ, ਉਦਣ ਇਹ ਰੰਗ ਭਾਗ ਵੇਖਣਾ ਬਈ।
ਬਹੁਤ ਚੰਗੀ। ਹਾਂ। ਬਿਲਕੁਲ।
ਇਹ ਦੇਣੀ ਅੱਜ ਨਫੇ ਨਾ ਇਹ ਵੀ ਜਿਹੜਾ ਕੋਈ ਵੀਰ ਨਫਾ ਕੱਢ ਲੈ ਜਾਂਦੇ ਆ ਭਾਵੇਂ।
ਕੁਲਜਿੰਦਰ ਵੀਰ, ਇਹ ਹੁਣ ਮੁੱਲ 10 ਦਿਨਾਂ ਦੀ ਕੱਚੀ ਦਾ।
10 ਦਿਨਾਂ ਦੀ ਕੱਚੀ, ਬਿਲਕੁਲ।
ਤਿਆਰ ਹੋਈ
ਅਸੀਂ ਤਿਆਰ ਹੋਈ ਸਵਾ ਕੇ ਵੇਚੀਏ, ਫਿਰ ਆਪਣਾ ਰੇਟ ਵੱਖਰਾ ਜੀ।
ਫਿਰ ਆਪ ਦਾ ਵੱਖਰਾ ਹਨਾ।
ਹਾਂਜੀ।
ਹੁਣ ਇਹ 43,000 ਦੀ। ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਫੋਨ ਲਾ ਲਿਓ, ਤਿੰਨ ਪਸ਼ੂ ਆ ਵੀਰੇ ਕੋਲੇ, ਰੇਟ ਜਮਾਂ ਜਾਇਜ਼ ਕੀਤਾ। ਬਾਕੀ ਤੁਸੀਂ ਚੱਲ ਕੇ ਵੀ ਆਓਗੇ, ਤੁਹਾਡਾ ਮਾਣ ਸਤਿਕਾਰ ਪੂਰਾ ਹੋਊਗਾ ਜੀ। ਸੋਹਣੀਆਂ ਵੈੜਾਂ ਨੇ, ਰੰਗਬਾਜ਼ ਨੇ, ਟੌਪ ਕਲਾਸ ਨੇ, ਜਰਸੀ ਆ ਵੀਰਿਓ। ਤਾਂ ਬਾਕੀ ਉਹ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰੇ, ਇੱਕ ਵਾਰੀ ਐਡਰੈਸ ਆਪਣਾ ਦੱਸੀ ਪਿੰਡ।
ਐਡਰੈਸ ਵੀ ਜੀ ਪਿੰਡ ਮੋਹਨ ਭੰਡਾਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ 9716585435।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ।